ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਦਾਸ ਸੂਬਾ ਪ੍ਰਧਾਨ ਬਲਿਹਾਰ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ। ਸੋ ਜਿਵੇਂ ਕਿ ਸਾਰੇ ਸਾਥੀਆਂ ਨੂੰ ਪਤਾ ਹੀ ਹੈ ਕਿ ਬਿਜਲੀ ਮੁਲਾਜ਼ਮ ਏਕਤਾ ਮੰਚ ਤੇ ਜੁਆਇੰਟ ਫੋਰਮ ਵੱਲੋਂ ਤੇ ਟੈਕਨੀਕਲ ਸਰਵਿਸ ਯੂਨੀਅਨ ਭੰਗਲ ਵੱਲੋਂ ਮਤਲਬ ਟੋਟਲੀ ਕੰਮ ਜਾਮ ਕਰਨ ਦਾ ਜਿਹੜਾ ਸੱਦਾ ਉਹ ਦਿੱਤਾ ਗਿਆ ਹੈਗਾ ਵੀ ਜਿਹਦੇ ਵਿੱਚ ਸਮੂਹਿਕ ਛੁੱਟੀ ਭਰ ਕੇ 3 ਦਿਨ ਤੇ ਕਾਮੇ ਗਏ ਹੋਏ ਹੈਗੇ ਆ। ਸੋ ਉਸ ਦੇ ਸੰਬੰਧ ਦੇ ਵਿੱਚ ਠੇਕਾ ਕਾਮਿਆਂ ਵੱਲੋਂ ਅੱਜ ਕਈ ਥਾਵਾਂ 'ਤੇ ਰੈਲੀਆਂ ਦੇ ਵਿੱਚ ਵੀ ਮਤਲਬ CHB ਕਾਮਿਆਂ ਵੱਲੋਂ ਸ਼ਮੂਲੀਅਤ ਕੀਤੀ ਗਈ ਹੈਗੀ ਆ। ਅਤੇ ਦੂਜਾ ਇਹ ਹੈ ਕਿ ਟੋਟਲੀ ਜਿਹੜਾ HT ਦਾ ਕੰਮ ਹੈ ਉਹ ਵੀ ਬੰਦ ਕੀਤਾ ਗਿਆ ਹੈ। ਅਤੇ ਤੀਜਾ ਇਹ ਵੀ ਕੋਈ ਵੀ ਸਾਥੀ ਜਿਹੜੀ ਡਿਊਟੀ ਆ ਉਹ ਗ੍ਰਿਡ 'ਤੇ ਨਹੀਂ ਨਿਭਾਏਗਾ, ਇਹ ਫੈਸਲਾ। ਅਤੇ ਇਸ ਫੈਸਲੇ ਨੂੰ ਕਈ ਸਾਥੀਆਂ ਨੇ ਮਜ਼ਬੂਤੀ ਨਾਲ ਕਾਮਯਾਬ ਵੀ ਕੀਤਾ ਹੈਗਾ। ਅਤੇ ਦੂਜਾ ਇਹ ਆ ਕਿ ਹੁਣ ਸਰਕਾਰ ਇੱਥੇ ਤੱਕ ਉਤਰ ਆਈ ਕਿ ਚਾਹੇ ਉਹ ਰੈਗੂਲਰ ਕਰਮਚਾਰੀ ਹੈ, ਚਾਹੇ ਕੋਈ ਠੇਕਾ ਕਰਮਚਾਰੀ ਹੈ, ਵੀ ਉਹਨਾਂ ਦੀ ਗੱਲ ਨਹੀਂ ਸੁਣਨੀ ਅਤੇ ਗੱਲ ਸੁਣਨ ਦੀ ਬਜਾਏ ਉਹਨਾਂ 'ਤੇ ਜਿਹੜਾ ਇਹਨੂੰ ਤਸ਼ੱਦਦ ਇਹ ਕਿਹਾ ਜਾ ਸਕਦਾ ਵੀ ਜਿਹੜੀਆਂ LDC ਦੀਆਂ ਡਿਊਟੀਆਂ ਉਹ ਗਰਿੱਡਾਂ 'ਤੇ ਲਾਉਣਾ ਜਾਂ ਕਿਸੇ ਹੋਰ ਅਧਿਕਾਰੀ ਦੀਆਂ ਗਰਿੱਡਾਂ 'ਤੇ ਡਿਊਟੀ ਲਾਉਣਾ, ਇੱਕ ਮਤਲਬ ਇਹ ਆ ਵੀ ਜਿਹੜੇ ਪਾਵਰਕੌਮ ਦੀ ਮੈਨੇਜਮੈਂਟ ਆ ਅਤੇ ਪੰਜਾਬ ਸਰਕਾਰ ਆ ਵੀ ਠੇਕਾ ਜਿਹੜੇ ਚਾਹੇ ਰੈਗੂਲਰ ਕਰਮਚਾਰੀ ਹੈ ਚਾਹੇ ਠੇਕਾ ਕਾਮੇ ਹੈ, ਵੀ ਉਹਨਾਂ ਦੀ ਗੱਲਬਾਤ ਤੋਂ ਭਗੌੜੀ ਹੋ ਚੁੱਕੀ ਹੈ, ਕੋਈ ਗੱਲਬਾਤ ਨਹੀਂ ਸੁਣਨੀ, ਮਸਲੇ ਹੱਲ ਨਹੀਂ ਕਰਨੇ। ਇਸ ਦੇ ਸੰਬੰਧ ਵਿੱਚ ਆਪਣਾ ਇਹ ਫੈਸਲਾ ਕੀਤਾ ਗਿਆ ਹੈਗਾ ਵੀ ਪਰਸੋਂ ਨੂੰ 2-2 ਘੰਟੇ ਕੰਮ ਜਾਮ ਕਰਕੇ, 10 ਤੋਂ ਲੈ ਕੇ 12 ਦੇ ਵਿੱਚ ਵਿੱਚ ਕੰਮ ਜਾਮ ਕਰਕੇ, ਟੋਟਲੀ ਕੰਮ ਜਾਮ ਕਰਕੇ, 2 ਘੰਟੇ ਟੋਟਲ ਕੰਮ ਜਾਮ ਕਰਕੇ ਜਿਹੜੇ ਇਹਨਾਂ ਦੇ ਰੋਸ ਧਰਨੇ ਆ ਉਹਨਾਂ ਦੇ ਵਿੱਚ ਸ਼ਮੂਲੀਅਤ ਹੈ ਜਿਹੜੀ ਉਹ ਕੀਤੀ ਜਾਊਗੀ, ਰੋਸ ਰੈਲੀਆਂ ਜਿਹੜੀਆਂ ਉਹ ਕੀਤੀਆਂ ਜਾਣੀਆਂ ਹੈਗੀਆਂ। ਤੀਜਾ ਇਹ ਆ ਵੀ ਜੇਕਰ ਇਹਨਾਂ ਜਥੇਬੰਦੀਆਂ ਜਿਹੜੀਆਂ ਜਥੇਬੰਦੀਆਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ, ਜੇਕਰ ਇਹ ਹੜਤਾਲ ਵਧਾਈ ਜਾਂਦੀ ਆ, ਜੇਕਰ ਸਰਕਾਰ ਮੰਗਾਂ ਪ੍ਰਵਾਨ ਨਹੀਂ ਕਰਦੀ ਕਰਮਚਾਰੀਆਂ ਦੀਆਂ, ਤਾਂ ਫਿਰ ਪੂਰੇ ਪੰਜਾਬ ਦੇ ਅੰਦਰ ਮਤਲਬ ਜਦੋਂ ਵੀ ਜੇ ਹੜਤਾਲ ਵੱਧ ਜਾਂਦੀ ਆ ਤਾਂ ਸਾਰੇ ਆਪਣੇ ਪੂਰੇ ਪੰਜਾਬ ਦੇ ਅੰਦਰ ਫਿਰ ਸਾਰੇ ਹੀ CHBW ਠੇਕਾ ਕਾਮੇ ਉਹ ਵੀ ਮਤਲਬ ਹੜਤਾਲ ਜਿਹੜੀ ਫਿਰ ਕਰਨਗੇ, ਜੇਕਰ ਸਰਕਾਰ ਇਹਨਾਂ ਦੀ ਗੱਲ ਨਹੀਂ ਸੁਣਦੀ ਹੈਗੀ। ਜੇ ਸਰਕਾਰ ਮੰਗਾਂ ਦਾ ਹੱਲ ਨਹੀਂ ਕਰਦੀ ਤਾਂ ਫਿਰ ਜਿਹੜੀ ਹੜਤਾਲ ਹੈ ਉਹ ਜਦੋਂ ਜੇਕਰ ਸਰਕਾਰੀ ਕਰਮਚਾਰੀਆਂ ਵੱਲੋਂ 3 ਦਿਨ ਦੀ ਹੜਤਾਲ ਤੋਂ ਅੱਗੇ ਹੜਤਾਲ ਵਧਾਈ ਜਾਂਦੀ ਹੈਗੀ ਆ, ਤਾਂ ਫਿਰ ਸਾਰੇ ਆਪਾਂ ਕੰਮ ਇਕੱਠੇ ਹੋ ਕੇ ਮਤਲਬ ਫਿਰ ਸਾਰੇ ਪੰਜਾਬ ਦੇ ਵਿੱਚ ਹੜਤਾਲ ਆ ਜਿਹੜੀ ਉਹ ਕਰਾਂਗੇ। ਸਾਰੇ ਕੰਮ CHB ਵਾਲੇ ਕਾਮੇ ਵੀ ਸਮੂਹਿਕ ਛੁੱਟੀ ਉੱਤੇ ਜਾਣਗੇ ਜੇਕਰ ਸਰਕਾਰ ਮੰਗਾਂ ਦਾ ਹੱਲ ਨਹੀਂ ਕਰਦੀ ਹੈਗੀ। ਸੋ ਦੂਜੀ ਗੱਲ ਇਹ ਆ ਕਿ ਸਾਥੀਓ, ਆਪਣੇ ਵੀ ਸੰਘਰਸ਼ ਦਾ ਸੱਦਾ ਦਿੱਤਾ ਗਿਆ 17 ਤਰੀਕ ਦਾ, ਉਹਦੀ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਜ਼ੋਰ ਸ਼ੋਰ ਨਾਲ ਜਿਹੜੀ ਹੈਗੀ ਉਹ ਤਿਆਰੀ ਕਰੋ। ਅਤੇ ਤੀਜਾ ਇਹ ਆ ਵੀ ਜੇਕਰ ਸਰਕਾਰ ਕੋਈ ਜ਼ਬਰ ਕਰਦੀ ਹੈ ਇੱਦਾਂ ਦਾ, ਤਾਂ ਆਪਣਾ ਕੋਈ ਇੱਦਾਂ ਦਾ ਵੀ ਐਕਸ਼ਨ ਹੋ ਸਕਦਾ ਵੀ ਫੌਰੀ ਵੀ, ਕਿਉਂਕਿ ਚਾਹੇ ਸਾਡੇ ਮਤਭੇਦ ਕਿਸੇ ਨਾਲ ਲੱਖ ਹੋਣ, ਪਰ ਸਾਡੇ ਉਹ ਚਾਹੇ ਰੈਗੂਲਰ ਕਰਮਚਾਰੀ ਹੈ, ਚਾਹੇ ਕੋਈ ਠੇਕਾ ਕਰਮਚਾਰੀ ਹੈ, ਚਾਹੇ ਕੋਈ ਵੀ ਹੈ, ਉਹ ਸਾਡੇ ਵੀਰ ਨੇ, ਸਾਡੇ ਭਰਾ ਨੇ। ਪਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੰਘਰਸ਼ ਉਲੀਕਿਆ ਹੋਇਆ, ਉਹਦੀ ਸਾਰਿਆਂ ਨੂੰ ਬੇਨਤੀ ਹੈ ਵੀ ਜ਼ੋਰ ਸ਼ੋਰ ਨਾਲ ਆਪਣੀ ਤਿਆਰੀ ਕਰੋ। ਅਤੇ ਜੇਕਰ ਆਪਾਂ ਨੂੰ ਲੋੜ ਪੈਂਦੀ ਹੈਗੀ ਆ ਤਾਂ ਤੁਹਾਨੂੰ ਦੱਸ ਦਿੱਤਾ ਹੈਗਾ ਵੀ ਜੇਕਰ ਇਹ ਹੜਤਾਲ 3 ਦਿਨ ਤੋਂ ਵੱਧ ਹੋ ਜਾਂਦੀ ਹੈਗੀ ਆ, ਤੀਜੇ ਦਿਨ ਤੋਂ ਵੱਧ ਹੁੰਦੀ ਹੈ, ਚੌਥੇ ਦਿਨ ਹੁੰਦੀ ਹੈ, ਪੰਜਵੇਂ ਦਿਨ ਅੱਗੇ ਚੱਲਦੀ ਹੈ, ਤਾਂ ਉਸ ਹੜਤਾਲ ਦੇ ਵਿੱਚ ਸਾਰੇ ਹੀ CHEB ਕਾਮੇ ਸ਼ਮੂਲੀਅਤ ਕਰਨਗੇ। ਇਹ ਆਪਣਾ ਮਤਲਬ ਫੈਸਲਾ ਹੋਊਗਾ। ਦੂਜਾ ਇਹ ਹੈ ਕਿ ਆਪਾਂ 2 ਘੰਟੇ ਕੰਮ ਟੋਟਲੀ ਜਾਮ ਕਰਕੇ ਪਰਸੋਂ ਨੂੰ ਜਿਹੜੀਆਂ ਰੋਸ ਰੈਲੀਆਂ ਉਹਨਾਂ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਆ। ਦੂਜਾ ਇਹ ਵੀ ਜਿੱਥੇ ਕੱਲ੍ਹ ਸਾਥੀ ਜਾ ਸਕਦੇ ਆ ਵੱਡੀ ਗਿਣਤੀ 'ਚ, ਮੈਂ ਬੇਨਤੀ ਕਰੂੰਗਾ ਕਿ ਇਹਨਾਂ ਦੀ ਜਿੱਥੇ ਜਿੱਥੇ ਰੈਲੀਆਂ ਹੋ ਰਹੀਆਂ ਹੈਗੀਆਂ ਉਹਨਾਂ ਦੇ ਵਿੱਚ ਵੀ ਜਿਹੜੀ ਸ਼ਮੂਲੀਅਤ ਵੱਡੀ ਗਿਣਤੀ ਦੇ ਵਿੱਚ ਕਰਨ, ਤਾਂ ਕਿ ਸਰਕਾਰ ਨੂੰ ਇਹ ਨਾ ਲੱਗੇ ਵੀ ਇਹ ਸ਼ਾਇਦ ਅਲੱਗ-ਅਲੱਗ ਨੇ। ਅਲੱਗ ਕੋਈ ਨਹੀਂ, ਠੀਕ ਆ, ਮਤਭੇਦ ਹੋ ਸਕਦੇ ਆ, ਅਲੱਗ ਗੱਲ ਹੈ, ਪਰ ਇੱਦਾਂ ਦੀ ਕੋਈ ਆਪਣੇ ਮਨ ਦੇ ਵਿੱਚ ਕੋਈ ਇਹ ਨਹੀਂ। ਠੀਕ ਆ, ਆਪਾਂ ਉਹਨਾਂ ਨੂੰ ਸੁਨੇਹਾ 5 ਤਰੀਕ ਦਾ ਦਿੱਤਾ ਸੀ, ਨਹੀਂ ਅਪਰੋਚ ਕੀਤੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਹਨਾਂ ਨੂੰ ਦੁਬਾਰਾ ਫੇਰ ਵੀ ਪੱਤਰ ਚਿੱਠੀਆਂ ਲਿਖਾਂਗੇ, ਉਹਨਾਂ ਦੇ ਆਗੂ ਸਾਹਿਬਾਨਾਂ ਤੱਕ ਗੱਲ ਕਰਾਂਗੇ ਵੀ ਜੇਕਰ ਸੰਘਰਸ਼ ਸਹੀ ਤਰੀਕੇ ਨਾਲ ਅਸਰਦਾਰ ਬਣਾਉਣੇ ਆ, ਵਿਸ਼ਾਲ ਕਰਨੇ ਆ, ਤਾਂ ਫਿਰ ਠੇਕਾ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵੀ ਇਸ ਵਿੱਚ ਸ਼ਮੂਲੀਅਤ ਕੀਤੀ ਜਾਵੇ, ਸਾਂਝਾ ਮੰਗ ਪੱਤਰ ਤਿਆਰ ਹੋਵੇ, ਸਾਂਝੀ ਗੱਲ ਹੋਵੇ, ਠੇਕਾ ਮੁਲਾਜ਼ਮਾਂ ਦੀ ਜਿਹੜੀ ਗੱਲ ਹੈ ਉਹ ਵੀ ਹੋਵੇ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਜ਼ੋਰ ਸ਼ੋਰ ਦੇ ਨਾਲ ਜੋ ਉਲੀਕਿਆ ਗਿਆ ਆਪਣਾ ਪ੍ਰੋਗਰਾਮ ਹੈਗੇ ਆ, 17 ਦਾ ਪ੍ਰੋਗਰਾਮ ਹੈਗਾ, ਟੋਟਲੀ ਆਪਣਾ HD ਦਾ ਕੰਮ ਬੰਦ ਕਰਨ ਦਾ ਸੱਦਾ ਹੈਗਾ। ਅਤੇ ਦੂਜਾ ਇਹ ਵੀ ਜਿਹੜਾ ਆਪਣਾ ਬਣਦਾ ਕੰਮ ਆ ਸਿਰਫ ਓਨਲੀ ਉਹੀ ਕੰਮ ਹੀ ਕਰਨਾ ਹੈ। ਅਤੇ ਤੀਜਾ ਇਹ ਵੀ ਜੇ ਕੋਈ ਵੀ ਸਾਥੀ ਗ੍ਰਿਡ ਉੱਤੇ ਨਾ ਜਾਵੇ, ਜਿੱਥੇ ਉਹਨਾਂ ਸਾਥੀਆਂ ਦੀ ਕਿਸੇ ਵੀ ਚਾਹੇ ਕਿਸੇ ਲਾਈਨਮੈਨ ਦੀ, ਕਿਸੇ ਮਤਲਬ ਜਾਂ ਗ੍ਰਿਡ ਵਿੱਚ ਕਰਮਚਾਰੀ ਦੀ ਡਿਊਟੀ ਕਿਤੇ ਲੱਗੀ ਹੈ, ਕਿਤੇ ਉੱਥੇ ਤੁਹਾਨੂੰ ਭੇਜਦੇ ਆ, ਉੱਥੇ ਕੋਈ ਸਾਥੀ ਨਾ ਜਾਵੇ। ਇਕੱਲਾ ਓਨਲੀ ਫੀਲਡ ਵਿੱਚ ਜਿੱਥੇ ਤੁਸੀਂ ਕੰਪਲੇਂਟ ਸੈਂਟਰ 'ਤੇ ਕੰਮ ਕਰਦੇ ਹੋ ਉਹੀ ਹੀ ਕੰਮ ਕੀਤਾ ਜਾਵੇ, ਕੋਈ ਸਾਥੀ ਕੱਟ 'ਤੇ ਨਾ ਡਿਊਟੀ ਕਰੇ। ਇਹ ਵੀ ਮਤਲਬ ਖਾਸ ਕਰਕੇ ਧਿਆਨ ਰੱਖਣਾ। ਮੇਰੇ ਧਿਆਨ 'ਚ ਇਹ ਵੀ ਆਇਆ ਵੀ ਕਈ ਸਾਥੀ ਕੱਟ 'ਤੇ ਡਿਊਟੀਆਂ ਕਰੀ ਜਾ ਰਹੇ ਹੈਗੇ ਆ। ਇਸ ਗੱਲ ਦਾ ਬਹੁਤ ਜ਼ਿਆਦਾ ਧਿਆਨ ਰੱਖਿਓ, ਸਾਰੇ ਸਾਥੀਆਂ ਨੂੰ ਬੇਨਤੀ ਆ। ਅਤੇ ਜੇਕਰ ਕੋਈ ਫੈਸਲਾ ਅਗਲਾ ਆਊਗਾ ਤਾਂ ਤੁਹਾਡੇ ਧਿਆਨ ਹਿੱਤ ਜ਼ਰੂਰ ਲਿਆਵਾਂਗੇ। ਸੋ ਸਾਰਿਆਂ ਦਾ ਧੰਨਵਾਦ, ਸਾਰਿਆਂ ਦਾ ਧੰਨਵਾਦ।